ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਸਵੇਰਾ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਦੂਸਰਾ ਨਗਰ ਕੀਰਤਨ ਅਬੋਹਰ ਦੇ ਵਿੱਚ ਕੱਢਿਆ ਜਾ ਰਿਹਾ ਹੈ। ਇਹ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਨਾਨਕਸਰ ਟੋਭਾ ਸਾਹਿਬ ਤੋਂ ਸ਼ੁਰੂ ਹੋਇਆ ਹੈ ਤੇ ਸ਼ਹਿਰ ਦੇ ਪ੍ਰਮੁੱਖ ਮਾਰਗਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਦੁਬਾਰਾ ਤੋਂ ਸ਼ਾਮ ਨੂੰ ਨਾਨਕਸਰ ਗੁਰਦੁਆਰਾ ਸਾਹਿਬ ਟੋਭਾ ਦੇ ਵਿੱਚ ਜਾ ਕੇ ਸੰਪੰਨ ਹੋਏਗਾ।
ਸਭ ਤੋਂ ਪਹਿਲਾਂ ਸਮੂਹ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਤੋਂ 555 ਸਾਲ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਹੋਇਆ ਔਰ ਉਸ ਵੇਲੇ ਜੋ ਸਾਡੇ ਸਮਾਜ ਦਾ, ਸਾਡਾ ਇਸ ਧਰਤੀ ਤੇ ਹਾਲ ਸੀਗਾ, ਉਸ ਨੂੰ ਵੇਖਦਿਆਂ ਹੋਇਆਂ ਗੁਰੂ ਸਾਹਿਬ ਨੇ ਸਾਨੂੰ ਕੁਝ ਉਪਦੇਸ਼ ਦਿੱਤੇ ਹੈ। ਜਿਸ ਤਰ੍ਹਾਂ ਉਹਨਾਂ ਨੇ ਉਪਦੇਸ਼ ਦਿੱਤਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਹਵਾ ਜਿਹੜੀ ਸਾਡੀ ਪਿਤਾ ਹੈ, ਪਾਣੀ ਸਾਡੀ ਗੁਰੂ ਹੈ ਤੇ ਮਾਤਾ ਜਿਹੜੀ ਹੈ ਸਾਡੀ ਉਹ ਧਰਤੀ ਮਾਤਾ ਹੈ। ਅੱਜ ਸਾਨੂੰ ਇਹ ਵੇਖਣਾ ਚਾਹੀਦਾ ਹੈ ਵੀ ਜਿਹੜੀਆਂ ਚੀਜ਼ਾਂ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਅੱਜ ਤੋਂ 555 ਸਾਲ ਪਹਿਲਾਂ ਕਹੀਆਂ ਸੀ, ਅੱਜ ਸਾਡੀ ਪਵਨ ਹਵਾ ਜਿਹੜੀ ਹੈ ਉਹ ਦੂਸ਼ਿਤ ਹੋ ਗਈ ਹੈ। ਅਸੀਂ ਜ਼ਹਿਰੀਲੀਆਂ ਗੈਸਾਂ ਛੱਡ ਰਹੇ ਹਾਂ, ਪਾਣੀ ਸਾਡਾ ਉਹਦੇ ਵਿੱਚ ਅਸੀਂ ਮਿਲਾਵਟ ਕਰ ਰਹੇ ਹਾਂ, ਦੂਸ਼ਿਤ ਕਰ ਲਿਆ ਹੈ ਤੇ ਧਰਤੀ ਅਸੀਂ ਬੰਜਰ ਕਰ ਰਹੇ ਹਾਂ, ਜ਼ਹਿਰੀਲੀ ਕਰ ਰਹੇ ਹਾਂ। ਇਹ ਜਿਹੜੇ ਉਪਦੇਸ਼ ਦਿੱਤੇ ਸੀ ਗੁਰੂ ਨਾਨਕ ਦੇਵ ਜੀ ਨੂੰ, ਅੱਜ ਦੇ ਦਿਨ ਤੇ ਸਾਨੂੰ ਇਹ ਗੁਰਪੁਰਬ ਦੇ ਉੱਤੇ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲੀਏ। ਜੇ ਅਸੀਂ ਆਪਦੀਆਂ ਗੁਰੂ ਪੀਰਾਂ ਦੀਆਂ ਸਿੱਖਿਆਵਾਂ ਤੇ ਨਾ ਚੱਲਾਂਗੇ ਤਾਂ ਦੇਖ ਲਓ ਵੀ ਅੱਜ ਕੀ ਹਾਲ ਹੈ ਸਮਾਜ ਦੇ ਅੰਦਰ, ਪੂਰੇ ਪੂਰੇ ਵਰਲਡ ਦੇ ਅੰਦਰ। ਅੱਜ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਲਾਗੂ ਕਰਨ ਦੀ ਲੋੜ ਹੈ, ਕਿਉਂਕਿ ਉਹਨਾਂ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਨਾ ਕੋਈ ਜਾਤ, ਨਾ ਕੋਈ ਪਾਤ, ਨਾ ਕੋਈ ਧਰਮ, ਨਾ ਕੋਈ ਵੈਰ, ਨਾ ਕੋਈ ਵਿਰੋਧ। ਔਰ ਉਹਨਾਂ ਨੇ ਸਭ ਤੋਂ ਵੱਡਾ ਇੱਕ ਸਾਨੂੰ ਇਹ ਦਿੱਤਾ ਸੀ ਉਪਦੇਸ਼ ਵੀ ਸਵਾਦ ਰਚੇ ਹੈ। ਆਪ ਗਏ ਹੈ, ਧਾਰਮਿਕ ਆਗੂਆਂ ਕੋਲ ਵੀ ਚੱਲ ਕੇ ਆਪ ਗਏ ਹੈ, ਸਮਾਜਿਕ ਆਗੂਆਂ ਕੋਲ ਵੀ ਆਪ ਚੱਲ ਕੇ ਗਏ ਹੈ, ਔਰ ਜੁਰਤ ਰੱਖੀ ਹੈ, ਲਲਕਾਰਿਆ ਹੈ ਉਸ ਵੇਲੇ ਦੇ ਰਾਜਿਆਂ ਨੂੰ, ਬਾਬਰ ਨੂੰ ਜਾਬਰ ਕਿਹਾ, ਬਾਬਰ ਨੂੰ ਜਾਬਰ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਉਹਨਾਂ ਨੂੰ ਲਲਕਾਰਿਆ ਹੈ। ਸਮਾਜਿਕ ਬੁਰਾਈਆਂ ਦੇ ਉੱਤੇ ਧਾਰਮਿਕ ਆਗੂਆਂ ਨੂੰ ਚੇਤਾਵਨੀ ਦਿੱਤੀ ਹੈ ਵੀ ਤੁਸੀਂ ਜਿਹੜੇ ਪਖੰਡਵਾਦ ਛੱਡ ਕੇ ਉਸ ਇੱਕ ਅਕਾਲ ਪੁਰਖ ਦੀ ਪੂਜਾ ਕਰੋ, ਸਭ ਮਨੁੱਖ ਬਰਾਬਰ ਹੈ, ਇਸਤਰੀ ਜਾਤੀ ਨੂੰ ਸਤਿਕਾਰ ਦਿੱਤਾ ਹੈ। ਜੋ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਸਾਨੂੰ ਅੱਜ ਦੇ ਸਮੇਂ 'ਚ ਜਿਹੜਾ ਅੱਜ ਸਾਡੇ ਪੂਰੇ ਦੇਸ਼ ਵਿੱਚ, ਪੂਰੇ ਸੰਸਾਰ ਵਿੱਚ ਜਿਹੜਾ ਹਾਲ ਹੈ, ਅਗਰ ਗੁਰੂ ਨਾਨਕ ਦੀਆਂ ਸਿੱਖਿਆਵਾਂ ਤੇ ਆਪਾਂ ਚੱਲਦੇ ਹਾਂ, ਗੁਰੂ ਸਾਹਿਬ ਦੀ ਫਿਲਾਸਫੀ ਨੂੰ ਆਪਾਂ ਅਪਣਾਉਂਦੇ ਹਾਂ, ਤਾਂ ਸਾਰੇ ਪਾਸੇ ਸ਼ਾਂਤੀ ਹੋਵੇਗੀ, ਕਿਸੇ ਐਟਮ ਬੰਬ ਦੀ ਲੋੜ ਨਹੀਂ ਹੋਣੀ, ਕਿਸੇ ਡਾਕਟਰ ਦੀ ਲੋੜ ਨਹੀਂ।
ਬਹੁਤ ਵੱਡਾ ਨਗਰ ਕੀਰਤਨ ਅੱਜ ਸ਼ਹਿਰ ਦੇ ਵਿੱਚ ਨਿਕਲ ਰਿਹਾ ਹੈ। ਗੁਰੂ ਸਾਹਿਬ ਦੀ ਪਾਲਕੀ ਬਹੁਤ ਸੁੰਦਰ ਸਜਾਈ ਗਈ ਹੈ। ਸਚਨਜੀਤ ਜੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ ਤੇ ਅੱਜ ਜਾਣਦੇ ਆ ਵੀ ਇਹ ਜਿਹੜਾ ਨਗਰ ਕੀਰਤਨ ਹੈ, ਸ਼ਹਿਰ ਦੇ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚੋਂ ਨਿਕਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਉਹ ਸੰਸਾਰ ਭਰ ਦੇ ਵਿੱਚ ਜਿਹੜਾ ਬੜੇ ਉਤਸ਼ਾਹ ਤੇ ਚਾਅ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅੱਜ ਅਸੀਂ ਇੱਕ ਪਲੇਟਫਾਰਮ ਤੇ ਦੇਖਿਆ ਜਾ ਸਕਦਾ ਹੈ ਕਿ ਸਾਰੇ ਇਕੱਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ ਪੰਜ ਪਿਆਰੇ ਸਾਹਿਬ ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਜੋ ਸੰਗਤ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਵਿੱਚ ਸੰਗਤ ਹਰ ਪ੍ਰਭ ਵਰਤਦਾ, ਬੂਝੋ ਸ਼ਬਦ ਵਿਚਾਰ। ਸੋ ਸੰਗਤ ਦੇ ਵਿੱਚ ਪ੍ਰਮਾਤਮਾ ਦਾ ਵਾਸ ਹੈ ਜੀ। ਸੰਗਤ ਨਾਲ ਨਾਲ ਜੋ ਬੜੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਕੀਰਤਨ ਗਾਇਨ ਕਰਦੀ ਹੋਈ ਚੱਲ ਰਹੀ ਹੈ ਜੀ। ਸੋ ਅਸੀਂ ਸਾਰੇ ਇਲਾਕਾ ਵਾਸੀਆਂ ਦਾ ਜਿਹੜਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਰੇ ਇਲਾਕਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਰੇ ਬੜੇ ਪਿਆਰ ਦੇ ਨਾਲ ਇੱਥੇ ਮਤਲਬ ਪੁੱਜਦੇ ਨੇ। ਹਰ ਨਗਰ ਕੀਰਤਨ ਦੇ ਵਿੱਚ ਜਿਹੜੇ ਸਾਰੇ ਸ਼ਹਿਰ ਦੇ ਵਾਸੀ ਨੇ ਜਿਹੜੇ ਸਦਾ ਹੀ ਸਹਿਯੋਗ ਦਿੰਦੇ ਨੇ ਜੀ, ਤਨ ਮਨ ਧਨ ਨਾਲ ਹਰੇਕ ਦਾ ਸਹਿਯੋਗ ਰਹਿੰਦਾ ਹੈ। ਗੁਰਦੁਆਰਾ ਨਾਨਕਸਰ ਦੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਹੈ ਇਹ ਮਤਲਬ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਤੇ ਧਰਮਿੰਦਰ ਜੀ, ਤੁਸੀਂ ਵੇਖ ਸਕਦੇ ਹੋ ਸੰਗਤ ਦਾ ਕਿੰਨਾ ਚਾਅ ਤੇ ਕਿੰਨਾ ਉਤਸ਼ਾਹ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਦਿਖਾਓ ਜੀ ਸੋਨੂ ਜੀ, ਬਹੁਤ ਜ਼ਿਆਦਾ ਜਿਹੜਾ ਪਿੱਛੇ ਤੱਕ ਨਗਰ ਕੀਰਤਨ ਦੀਆਂ ਤਸਵੀਰਾਂ। ਤੇ ਹੁਣ ਜਿਹੜਾ ਨਗਰ ਕੀਰਤਨ ਹੈ ਇੱਥੋਂ ਦੀ ਹੁੰਦਾ ਹੋਇਆ ਨਹਿਰੂ ਪਾਰਕ ਰੋਡ ਤੋਂ ਅੱਗੇ ਰੋਡਵੰਸ਼ ਧਰਮਸ਼ਾਲਾ ਤੇ ਧਰਮਸ਼ਾਲਾ ਤੋਂ ਇਧਰੋਂ ਅੱਗੇ ਹੋ ਕੇ ਫਿਰ ਆਪਣੇ ਉਧਰੋਂ ਉੱਤੋਂ ਦੀ ਹੋ ਕੇ ਗਊਸ਼ਾਲਾ ਰੋਡ ਤੇ ਆਉਣਾ ਹੈ। ਗਊਸ਼ਾਲਾ ਰੋਡ ਤੋਂ ਹੋ ਕੇ ਫਿਰ ਵਾਪਸੀ ਹੋ ਕੇ ਵੱਡੇ ਰੋਡ ਤੋਂ ਇੱਧਰ ਗੁਰਦੁਆਰਾ ਸਾਹਿਬ ਸਮਾਪਤੀ ਹੋਵੇਗੀ। ਤੇ ਉਸ ਤੋਂ ਬਾਅਦ ਜਿਹੜਾ ਗੁਰਦੁਆਰਾ ਸਾਹਿਬ ਸਮਾਪਤੀ ਹੋਣੀ ਹੈ ਤੇ ਸ਼ਾਮਾਂ ਦੇ ਦੀਵਾਨ ਵੀ ਜੋ ਗੁਰਦੁਆਰਾ ਸਾਹਿਬ ਵਿਖੇ ਸਜਾਏ ਜਾਣੇ ਨੇ। ਬੱਚਿਆਂ ਦੇ ਵਿਸ਼ੇਸ਼ ਪ੍ਰੋਗਰਾਮ ਗੁਰਦੁਆਰਾ ਨਾਨਕਸਰ ਟੋਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ, ਉਹਦੇ ਤਹਿਤ ਹੀ ਜੋ ਬੱਚਿਆਂ ਦਾ ਉਪਰਾਲਾ ਅੱਜ ਕੀਤਾ ਗਿਆ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਸ਼ਾਮ ਨੂੰ 7 ਵਜੇ ਵੱਧ ਤੋਂ ਵੱਧ ਬੱਚੇ ਆ ਪਹੁੰਚਣ ਦੀ ਇੱਥੇ ਕਿਰਪਾਲਤਾ ਕਰੋ ਜੀ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਕੱਲ੍ਹ ਨੂੰ ਵੀ ਜਿਹੜੇ ਹੈ ਦੀਵਾਨ ਸਜਾਏ ਜਾਣਗੇ, ਸ਼ਾਮਾਂ ਨੂੰ ਜਿਹੜੇ ਹੈ ਕਿ ਕੀਰਤਨ ਹੋਵੇਗਾ, ਉਸੇ ਤਰ੍ਹਾਂ ਜੋ ਰਾਤ ਨੂੰ 12-1 ਵਜੇ ਸਮਾਪਤੀ ਹੋਣੀ ਹੈ, ਆਤਿਸ਼ਬਾਜ਼ੀ ਹੋਵੇਗੀ। ਤੇ ਬਾਕੀ ਸੋਨੂ ਜੀ, ਬਹੁਤਾ ਦੱਸਣ ਦੀ ਲੋੜ ਨਹੀਂ, ਜੋ ਆਨੰਦ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਹ ਵੇਖ ਸਕਦੇ ਹੋ ਤੁਸੀਂ ਜੋ ਅੱਜ ਹੋ ਰਿਹਾ ਹੈ। ਅਸੀਂ ਇੱਕੋ ਇੱਕ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਗੁਰਪੁਰਬ ਨੇ ਮਨਾਏ ਤਾਂ ਹੀ ਸਫਲੇ ਨੇ, ਜੇਕਰ ਅਸੀਂ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਸਿਧਾਂਤਾਂ ਦੇ ਚੱਲਣ ਦੀ ਕੋਸ਼ਿਸ਼ ਕਰੀਏ, ਕਿਰਤ ਕਰੀਏ, ਨਾਮ ਜਪੀਏ ਤੇ ਵੰਡ ਛਕੀਏ। ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਪ੍ਰੈਸ ਵਾਲੇ ਵੀਰਾਂ ਦਾ। ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਨਗਰ ਕੀਰਤਨ ਵਿੱਚ ਜੁੜੋ ਤੇ ਗੁਰਦੁਆਰਾ ਸਾਹਿਬ ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।